नाम है आपका?
राजकुमार जी।
क्या आप बताइए, क्या कह रहे थे आप?
मैं कह रहा था सर, जैसे रात को जब हादसा हो गया, उसके बाद पुलिस वाले गए थे यहाँ से, इन्होंने सारा सामान, सिंगर सबको यहाँ बुलाया। उसके बाद आज 11 बजे का टाइम पड़ा था, तो अब अंदर जो कार्रवाई करनी होगी कर रहे होंगे, प्रधान जी को पता होगा जी।
नुकसान क्या हुआ, कितने लोगों की डेथ हुई है और?
सर, एक वो लेडीज थी, वो एक्सपायर कर गई है।
बाकी 6-7
बाकी 7-8 लोग गंभीर हालत में जख्मी हैं।
बच्चे भी हैं उसमें?
हाँ, बच्चे भी हैं, बड़े भी हैं।
लेडी दो बताई, दूसरी लेडी जो ऋषि नगर की थी रजनी।
हाँ, एक की कमर शायद टूट चुकी है तो।
टोटल कितने जने जख्मी हुए हैं?
8-9 लोग।
बच्चे बच्चे लगा के।
पाँच छः हैं बस।
हाँ, 7-8 लोग हैं जख्मी।
जिनकी डेथ हुई है वो यही कॉलोनी के हैं?
हाँ।
जी, कॉलोनी के ही हैं, एक नंबर गली
एक नंबर गली के।
ਰਾਤ ਜੀ ਇੱਥੇ ਬਰਨਹਾੜੇ ਸਾਡੇ ਇੱਕ ਪਿੰਡ ਪੈਂਦਾ, ਉੱਥੇ ਜਾਗਰਣ ਸੀਗਾ ਮਾਤਾ ਦਾ। ਉੱਥੇ ਬਾਹਰੋਂ ਉਹਨਾਂ ਨੇ ਸਿੰਗਰ ਬੁਲਾਏ ਹੋਏ ਸੀਗੇ ਜੋ ਜਾਗਰਣ ਦੇ ਧਾਰਮਿਕ ਗੀਤ ਗਾਉਂਦੇ ਸੀਗੇ। ਤੇ ਰਾਤ ਕਰੀਬ ਜਦੋਂ 3 ਕੁ ਵਜੇ ਦੀ ਗੱਲ ਹੈ, ਸਵੇਰੇ ਤੜਕੇ ਸਾਰ ਮੌਸਮ ਦੇ ਥੋੜ੍ਹੇ ਜਿਹੇ ਬਦਲਿਆ ਸੀਗਾ ਤਾਂ ਹਨੇਰੀ ਨੂਰੀ ਚੱਲੀ ਸੀਗੀ, ਉਹਦੇ ਕਰਕੇ ਜਿਹੜੀ ਸਟੇਜ ਹੈ ਉਹ ਸਟੇਜ ਡਿੱਗ ਗਈ। ਉਹਦੇ ਨਾਲ ਕਈ 7 ਤੋਂ 8 ਬੰਦੇ ਜਿਹੜੇ ਫੱਟੜ ਹੈ ਤੇ ਇੱਕ ਸੁਨੀਤਾ ਨਾਮ ਦੀ ਲੇਡੀ ਜਿਹੜੀ 40 ਸਾਲ ਦੀ ਜਿਹਦੀ ਉਮਰ ਸੀ, ਉਹਦੀ ਮੌਤ ਹੋ ਗਈ ਡੀਐਮਸੀ ਜਾ ਕੇ।
ਤੇ ਇਹਦੇ ਵਿੱਚ ਕਿਹਦੀ ਗਲਤੀ ਸਰ ਨਿਕਲਦੀ ਹੈ, ਕਿਉਂਕਿ ਲਗਾਤਾਰ
ਇਹ ਅਸੀਂ ਚੀਜ਼ ਦੀ ਵੈਰੀਫਾਈ ਕਰਦੇ ਆ। ਅਸੀਂ ਹੁਣ ਦੇਖ ਰਹੇ ਆ ਵੀ ਜਿਹੜੇ ਟੈਂਟ ਵਾਲੇ ਸੀਗੇ, ਉਹਨਾਂ ਨੇ ਕੋਈ ਸੇਫਟੀ ਜਿਹੜੇ ਮੀਜਰਸ ਰੱਖੇ ਸੀਗੇ ਕਿ ਨਹੀਂ ਰੱਖੇ ਸੀ, ਵੀ ਬਾਕੀ ਮੌਸਮ ਦਾ ਕਿੰਨਾ ਕੁ ਬਦਲਿਆ, ਕਿ ਉਹਨਾਂ ਨੂੰ ਦੇਖਣਾ ਚਾਹੀਦਾ ਸੀਗਾ ਵੀ ਚੰਗੀ ਤਰ੍ਹਾਂ ਆਪਣਾ ਟੈਂਟ ਜਿਹੜਾ ਸਟੇਜ ਆ ਸੈਟਅਪ ਕਰਨਾ ਚਾਹੀਦਾ ਸੀ ਸੇਫਟੀ ਮੁਤਾਬਕ।
ਕਿੰਨੇ ਲੋਕ ਮਰੇ?
ਇੱਕ ਦੀ ਡੈਥ ਹੋਈ ਹੈ, ਸੁਨੀਤਾ ਲੇਡੀ ਦੀ।
ਇੰਜਰਡ ਕਿੰਨੇ ਨੇ?
7 ਤੋਂ 8 ਬੰਦੇ ਇੰਜਰਡ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਉਹਨਾਂ ਦੇ ਹੁਣ ਅਸੀਂ 174 ਦੀ ਕਾਰਵਾਈ ਜਿਹੜੀ ਸੀਆਰਪੀਸੀ ਉਹ ਕਰ ਰਹੇ ਆ, ਬੀਐਨਐਸਐਸ ਜਿਹੜੀ ਹੁਣ ਨਵੀਂ ਧਾਰਾ ਦੀ, ਤੇ ਬਾਕੀ ਹੁਣ ਜੋ ਤਫਤੀਸ਼ ਚੱਲ ਰਹੀ ਹੈ, ਸੀਨੀਅਰ ਅਫਸਰਾਂ ਨੂੰ ਕਾਰਵਾਈ ਕਰਾਂਗੇ।
ਜਿੰਦੀ ਡੈਥ ਹੋਈ ਹੈ, ਉਹ ਪ੍ਰਵਾਸੀ ਹੈ ਕਿ?
ਉਹ ਪ੍ਰਵਾਸੀ ਨੇ ਜੀ, ਉਹ ਯੂਪੀ ਦੇ ਰਹਿਣ ਵਾਲੇ ਨੇ।